ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਸਾਖੀ ਪ੍ਰਚਲਿਤ ਹੈ ਕਿ ਜਦੋਂ ਉਹਦੇ ਹੱਥ 'ਚ ਰਾਜ ਆਇਆ ਤਾਂ ਉਹਦੀ ਤਮੰਨਾ ਹੋਈ ਕਿ ਕੋਈ ਇਹੋ ਜਿਹਾ ਸਿੱਖ ਮਿਲ ਜੇ ਜਿਹਨੇ ਦਸਮ ਪਾਤਸ਼ਾਹ ਦੇ ਦਰਸ਼ਨ ਕੀਤੇ ਹੋਣ। ਉਦੋਂ ਸਮਾਂ ਬਹੁਤਾ ਨਹੀਂ ਸੀ ਨਾ ਹੋਇਆ, ਅਜੇ ਇੱਕ ਪੋਸੀਬਿਲਿਟੀ ਸੀ। ਉਹਨੇ ਪੂਰਾ ਢੰਡੋਰਾ ਪਟਾਇਆ ਸਾਰੇ ਰਾਜ 'ਚ ਵੀ ਜੇ ਕੋਈ ਇਹੋ ਜਿਹਾ ਹੋਵੇ ਤੇ ਜਿਹਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਤਾਂ ਇੱਕੋ ਬੰਦਾ ਸਾਰੇ ਰਾਜ 'ਚੋਂ ਮਿਲਿਆ ਸੀ। ਤੇ ਉਹ ਉਹਨੇ ਦੱਸਿਆ, ਉਹਨੂੰ ਫਿਰ ਬੁਲਾਇਆ ਦਰਬਾਰ ਦੇ ਵਿੱਚ, ਤੇ ਉਹਨੇ ਦੱਸਿਆ ਕਿ ਮੈਂ ਬਹੁਤ ਛੋਟਾ ਸੀ ਪਰ ਮੈਂ ਦਰਸ਼ਨ ਕੀਤੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਦੀ ਦਾੜ੍ਹੀ ਨਾਲ ਉਹਦੇ ਜਿਹੜੇ ਪੈਰ ਜਾਂ ਜੁੱਤੀ ਹੈ ਉਹ ਸਾਫ਼ ਕੀਤੀ। ਤੇ ਉਹ ਕਹਿੰਦੇ ਵੀ ਉਹ ਉਹਨੂੰ ਅਜਿਹੀ ਝੁਣਝੁਣੀ ਮਹਿਸੂਸ ਹੋਈ, ਹਾਲਾਂਕਿ ਉਹਨੇ ਤਾਂ ਗੁਰੂ ਸਾਹਿਬ ਦੇ ਦਰਸ਼ਨ ਹੀ ਕੀਤੇ ਸੀ, ਵੀ ਉਹਦੀ ਛੋਹ ਨਾਲ ਅੰਦਰ ਕੀ ਕੁਛ ਮਹਿਸੂਸ ਹੋਇਆ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਸਾਖੀ ਪ੍ਰਚਲਿਤ ਹੈ ਕਿ ਜਦੋਂ ਉਹਦੇ ਹੱਥ 'ਚ ਰਾਜ ਆਇਆ ਤਾਂ ਉਹਦੀ ਤਮੰਨਾ ਹੋਈ ਕਿ ਕੋਈ ਇਹੋ ਜਿਹਾ ਸਿੱਖ ਮਿਲ ਜੇ ਜਿਹਨੇ ਦਸਮ ਪਾਤਸ਼ਾਹ ਦੇ ਦਰਸ਼ਨ ਕੀਤੇ ਹੋਣ। ਉਦੋਂ ਸਮਾਂ ਬਹੁਤਾ ਨਹੀਂ ਸੀ ਨਾ ਹੋਇਆ, ਅਜੇ ਇੱਕ ਪੋਸੀਬਿਲਿਟੀ ਸੀ। ਉਹਨੇ ਪੂਰਾ ਢੰਡੋਰਾ ਪਟਾਇਆ ਸਾਰੇ ਰਾਜ 'ਚ ਵੀ ਜੇ ਕੋਈ ਇਹੋ ਜਿਹਾ ਹੋਵੇ ਤੇ ਜਿਹਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਤਾਂ ਇੱਕੋ ਬੰਦਾ ਸਾਰੇ ਰਾਜ 'ਚੋਂ ਮਿਲਿਆ ਸੀ। ਤੇ ਉਹ ਉਹਨੇ ਦੱਸਿਆ, ਉਹਨੂੰ ਫਿਰ ਬੁਲਾਇਆ ਦਰਬਾਰ ਦੇ ਵਿੱਚ, ਤੇ ਉਹਨੇ ਦੱਸਿਆ ਕਿ ਮੈਂ ਬਹੁਤ ਛੋਟਾ ਸੀ ਪਰ ਮੈਂ ਦਰਸ਼ਨ ਕੀਤੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਦੀ ਦਾੜ੍ਹੀ ਨਾਲ ਉਹਦੇ ਜਿਹੜੇ ਪੈਰ ਜਾਂ ਜੁੱਤੀ ਹੈ ਉਹ ਸਾਫ਼ ਕੀਤੀ। ਤੇ ਉਹ ਕਹਿੰਦੇ ਵੀ ਉਹ ਉਹਨੂੰ ਅਜਿਹੀ ਝੁਣਝੁਣੀ ਮਹਿਸੂਸ ਹੋਈ, ਹਾਲਾਂਕਿ ਉਹਨੇ ਤਾਂ ਗੁਰੂ ਸਾਹਿਬ ਦੇ ਦਰਸ਼ਨ ਹੀ ਕੀਤੇ ਸੀ, ਵੀ ਉਹਦੀ ਛੋਹ ਨਾਲ ਅੰਦਰ ਕੀ ਕੁਛ ਮਹਿਸੂਸ ਹੋਇਆ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਸਾਖੀ ਪ੍ਰਚਲਿਤ ਹੈ ਕਿ ਜਦੋਂ ਉਹਦੇ ਹੱਥ 'ਚ ਰਾਜ ਆਇਆ ਤਾਂ ਉਹਦੀ ਤਮੰਨਾ ਹੋਈ ਕਿ ਕੋਈ ਇਹੋ ਜਿਹਾ ਸਿੱਖ ਮਿਲ ਜੇ ਜਿਹਨੇ ਦਸਮ ਪਾਤਸ਼ਾਹ ਦੇ ਦਰਸ਼ਨ ਕੀਤੇ ਹੋਣ। ਉਦੋਂ ਸਮਾਂ ਬਹੁਤਾ ਨਹੀਂ ਸੀ ਨਾ ਹੋਇਆ, ਅਜੇ ਇੱਕ ਪੋਸੀਬਿਲਿਟੀ ਸੀ। ਉਹਨੇ ਪੂਰਾ ਢੰਡੋਰਾ ਪਟਾਇਆ ਸਾਰੇ ਰਾਜ 'ਚ ਵੀ ਜੇ ਕੋਈ ਇਹੋ ਜਿਹਾ ਹੋਵੇ ਤੇ ਜਿਹਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਤਾਂ ਇੱਕੋ ਬੰਦਾ ਸਾਰੇ ਰਾਜ 'ਚੋਂ ਮਿਲਿਆ ਸੀ। ਤੇ ਉਹ ਉਹਨੇ ਦੱਸਿਆ, ਉਹਨੂੰ ਫਿਰ ਬੁਲਾਇਆ ਦਰਬਾਰ ਦੇ ਵਿੱਚ, ਤੇ ਉਹਨੇ ਦੱਸਿਆ ਕਿ ਮੈਂ ਬਹੁਤ ਛੋਟਾ ਸੀ ਪਰ ਮੈਂ ਦਰਸ਼ਨ ਕੀਤੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਦੀ ਦਾੜ੍ਹੀ ਨਾਲ ਉਹਦੇ ਜਿਹੜੇ ਪੈਰ ਜਾਂ ਜੁੱਤੀ ਹੈ ਉਹ ਸਾਫ਼ ਕੀਤੀ। ਤੇ ਉਹ ਕਹਿੰਦੇ ਵੀ ਉਹ ਉਹਨੂੰ ਅਜਿਹੀ ਝੁਣਝੁਣੀ ਮਹਿਸੂਸ ਹੋਈ, ਹਾਲਾਂਕਿ ਉਹਨੇ ਤਾਂ ਗੁਰੂ ਸਾਹਿਬ ਦੇ ਦਰਸ਼ਨ ਹੀ ਕੀਤੇ ਸੀ, ਵੀ ਉਹਦੀ ਛੋਹ ਨਾਲ ਅੰਦਰ ਕੀ ਕੁਛ ਮਹਿਸੂਸ ਹੋਇਆ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਸਾਖੀ ਪ੍ਰਚਲਿਤ ਹੈ ਕਿ ਜਦੋਂ ਉਹਦੇ ਹੱਥ 'ਚ ਰਾਜ ਆਇਆ ਤਾਂ ਉਹਦੀ ਤਮੰਨਾ ਹੋਈ ਕਿ ਕੋਈ ਇਹੋ ਜਿਹਾ ਸਿੱਖ ਮਿਲ ਜੇ ਜਿਹਨੇ ਦਸਮ ਪਾਤਸ਼ਾਹ ਦੇ ਦਰਸ਼ਨ ਕੀਤੇ ਹੋਣ। ਉਦੋਂ ਸਮਾਂ ਬਹੁਤਾ ਨਹੀਂ ਸੀ ਨਾ ਹੋਇਆ, ਅਜੇ ਇੱਕ ਪੋਸੀਬਿਲਿਟੀ ਸੀ। ਉਹਨੇ ਪੂਰਾ ਢੰਡੋਰਾ ਪਟਾਇਆ ਸਾਰੇ ਰਾਜ 'ਚ ਵੀ ਜੇ ਕੋਈ ਇਹੋ ਜਿਹਾ ਹੋਵੇ ਤੇ ਜਿਹਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਤਾਂ ਇੱਕੋ ਬੰਦਾ ਸਾਰੇ ਰਾਜ 'ਚੋਂ ਮਿਲਿਆ ਸੀ। ਤੇ ਉਹ ਉਹਨੇ ਦੱਸਿਆ, ਉਹਨੂੰ ਫਿਰ ਬੁਲਾਇਆ ਦਰਬਾਰ ਦੇ ਵਿੱਚ, ਤੇ ਉਹਨੇ ਦੱਸਿਆ ਕਿ ਮੈਂ ਬਹੁਤ ਛੋਟਾ ਸੀ ਪਰ ਮੈਂ ਦਰਸ਼ਨ ਕੀਤੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਦੀ ਦਾੜ੍ਹੀ ਨਾਲ ਉਹਦੇ ਜਿਹੜੇ ਪੈਰ ਜਾਂ ਜੁੱਤੀ ਹੈ ਉਹ ਸਾਫ਼ ਕੀਤੀ। ਤੇ ਉਹ ਕਹਿੰਦੇ ਵੀ ਉਹ ਉਹਨੂੰ ਅਜਿਹੀ ਝੁਣਝੁਣੀ ਮਹਿਸੂਸ ਹੋਈ, ਹਾਲਾਂਕਿ ਉਹਨੇ ਤਾਂ ਗੁਰੂ ਸਾਹਿਬ ਦੇ ਦਰਸ਼ਨ ਹੀ ਕੀਤੇ ਸੀ, ਵੀ ਉਹਦੀ ਛੋਹ ਨਾਲ ਅੰਦਰ ਕੀ ਕੁਛ ਮਹਿਸੂਸ ਹੋਇਆ।